ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Satinder Singh Parhar, ਚੈਨਲ ਸਿਹਰਾ ਪੰਜਾਬੀ ਦੇ ਮਾਧਿਅਮ ਨਾਲ ਇੱਕ ਇਟਲੀ ਦੀ ਮਾਨਯੋਗ ਅਦਾਲਤ ਨੇ ਗ੍ਰੰਥੀ ਸਿੰਘਾਂ ਦੇ ਹੱਕ ਵਿੱਚ ਇੱਕ ਫੈਸਲਾ ਦਿੱਤਾ, ਜਿਹਦੀ ਡਿਟੇਲ ਮੈਂ ਹੁਣ ਤੁਹਾਨੂੰ ਦੱਸਦਾ ਪਿਓ, ਸਾਡੀ ਸਿਚੁਏਸ਼ਨ ਕਿਵੇਂ ਆਈ, ਉਹਦੇ ਵਿੱਚ ਅਸੀਂ ਕੀ ਕੀਤਾ ਤੇ ਸਾਨੂੰ ਕੀ ਕੁਐਸਚਨ ਹੋਏ, ਵਿਰੋਧੀ ਪਾਰਟੀ ਨੂੰ ਕੀ ਕੁਐਸਚਨ ਹੋਏ ਤੇ ਅਖੀਰ ਦੇ ਵਿੱਚ ਅਦਾਲਤ ਨੇ ਜੋ ਫੈਸਲਾ ਉਹ ਕੀ ਦਿੱਤਾ। ਗੱਲ ਦਸੰਬਰ 2023 ਦੀ ਹੈ। ਅਨਕੋਨਾ ਜ਼ਿਲ੍ਹੇ ਦੇ ਵਿੱਚ ਇੱਕ ਗੁਰਦੁਆਰਾ ਹੈ, ਸ਼ਹਿਰ ਫਬਰਿਆਨੋ ਦੇ ਵਿੱਚ ਗੁਰਦੁਆਰਾ ਸਿੰਘ ਸਭਾ, ਉਹਦਾ ਨਾਮ ਹੀ ਗੁਰਦੁਆਰਾ ਸਿੰਘ ਸਭਾ ਫਬਰਿਆਨੋ ਜੇਸੀ ਰੱਖਿਆ ਗਿਆ ਹੈ। ਇਹਦੇ ਲਈ ਇੱਕ ਐਸੋਸੀਏਸ਼ਨ ਰਜਿਸਟਰ ਕਰਵਾਈ ਗਈ ਸੀ 2007 ਦੇ ਵਿੱਚ, ਉਹਦਾ ਨਾਮ ਵੀ ਇਹੀ ਸੀਗਾ, ਗੁਰਦੁਆਰਾ ਸਿੰਘ ਸਭਾ ਫਬਰਿਆਨੋ ਜੇਸੀ। ਸਾਡੇ ਜੋ ਗ੍ਰੰਥੀ ਸਿੰਘ ਸਨ, 2022-23 ਦੇ ਵਿੱਚ, 21, 22, 23 ਵਿੱਚ ਉਹਨਾਂ ਨੇ ਜੋ ਗ੍ਰੰਥੀ ਦੀ ਸੇਵਾ ਕੀਤੀ ਹੈ ਤੇ ਉਹਨਾਂ ਦੇ ਨਾਲ ਕਮੇਟੀ ਦੀ ਅਣਬਣ ਹੋ ਗਈ, ਕਿਉਂਕਿ ਆਮ ਜੋ ਇੱਕ ਸੱਚਾ ਬੰਦਾ ਹੁੰਦਾ, ਅਗਰ ਉਹ ਜਿੱਥੇ ਕਿਤੇ ਕੋਈ ਗੁਰੂ ਗ੍ਰੰਥ ਸਾਹਿਬ ਦੇ ਬਾਰੇ ਜਾਂ ਹੋਰ ਵੀ ਕਿਸੇ ਗੁਰਬਾਣੀ ਦੇ ਬਾਰੇ ਕੋਈ ਗਲਤ ਪ੍ਰਚਾਰ ਕਰਦਾ ਜਾਂ ਕੋਈ ਗਲਤ ਗੁਰਬਾਣੀ ਪੜ੍ਹਦਾ, ਉਹਦਾ ਹੱਕ ਬਣਦਾ ਵੀ ਉਹ ਉਸ ਚੀਜ਼ ਨੂੰ ਟੋਕੇ ਪਈ ਆਹ ਚੀਜ਼ ਜਿਹੜੀ ਚੀਜ਼ ਹੈ ਉਹ ਗਲਤ ਹੈ। ਇਹਨਾਂ ਹੀ ਕਾਰਨਾਂ ਕਰਕੇ ਕਮੇਟੀ ਦੇ ਨਾਲ ਗ੍ਰੰਥੀ ਸਿੰਘ ਦੀ ਛੋਟੀ ਮੋਟੀ ਜੋ ਹੈਗੀ ਉਹ ਵਿਚਾਰ ਨਹੀਂ ਮਿਲੇ ਕਿਸੇ ਕਿਸੇ ਘਰ। ਪਹਿਲਾਂ ਸ਼ੁਰੂ ਵਿੱਚ ਸੀਗੇ ਠੀਕ, ਜਦੋਂ ਉਹਨਾਂ ਨੇ ਕੁਝ ਚੀਜ਼ਾਂ ਕਹੀਆਂ ਵੀ ਆਹ ਚੀਜ਼ ਜਿਹੜੀਆਂ ਹੈਗੀਆਂ ਗੁਰਬਾਣੀ ਦੇ ਜਾਂ ਸਿੱਖੀ ਸਿਧਾਂਤਾਂ ਦੇ ਹਿਸਾਬ ਨਾਲ ਗਲਤ ਹੈ। ਤੇ ਹੁਣ ਇਹ ਜੋ ਪ੍ਰਧਾਨ ਜਾਂ ਕਮੇਟੀਆਂ ਹੁੰਦੀਆਂ, ਇਹ ਗੁਰਦੁਆਰੇ ਨੂੰ ਆਪਣੇ ਬਾਪ ਦੀ ਜਗੀਰ ਹੀ ਸਮਝਦੇ ਆ ਹਰ ਇੱਕ ਥਾਂ ਤੇ, ਸਾਨੂੰ ਪਤਾ ਹੀ ਇਹੀ ਗੱਲ। ਤੇ ਜਦੋਂ ਸੰਗਤ ਨੂੰ ਪਤਾ ਲੱਗੀ ਤਾਂ ਤਕਰੀਬਨ ਮੇਰੇ ਖਿਆਲ 6 ਦਸੰਬਰ, ਦਸੰਬਰ ਦੀ ਗੱਲ ਹੈ, ਤੇ ਉੱਥੇ ਹਾਲ ਦੇ ਵਿੱਚ ਕੁਝ ਬੰਦੇ ਇਕੱਠੇ ਹੋਏ ਪਏ, ਚਲੋ ਗੱਲ ਕਰਦੇ ਪਏ ਗ੍ਰੰਥੀ ਸਿੰਘ ਨਾਲ ਵੀ ਇਹ ਜੋ ਕਮੇਟੀ ਹੈ ਗ੍ਰੰਥੀ ਸਿੰਘ ਨੂੰ ਇਹ ਕੱਢਣਾ ਕਿਉਂ ਚਾਹੁੰਦੇ ਆ। ਤੇ ਉੱਥੇ ਸਾਰੇ ਬੈਠੇ, ਅਸੀਂ ਵੀ ਬੈਠੇ ਸੀਗੇ, ਤੇ ਵਿੱਚ ਜੋ ਹੈਗੇ ਦੋ ਤਿੰਨ ਕਮੇਟੀ ਵਾਲੇ ਬੰਦੇ ਵੀ ਆ ਗਏ, ਜਿਨ੍ਹਾਂ ਦੇ ਵਿੱਚ ਇੱਕ ਗੁਰਬਖਸ਼ ਸਿੰਘ ਉਹਨਾਂ ਦੇ ਮੈਂਬਰ ਹੈਗੇ ਆ ਕਮੇਟੀ ਦੇ, ਉਹ ਵੀ ਆ ਕੇ ਵਿੱਚ ਬੈਠ ਗਿਆ ਬਾਕੀ ਕਮੇਟੀ ਮੈਂਬਰਾਂ ਦੇ ਨਾਲ। ਜੋ ਗ੍ਰੰਥੀ ਸਿੰਘ ਹੈ ਉਹਨਾਂ ਨੂੰ ਕਿਹਾ ਵੀ ਦੱਸੋ, ਠੀਕ ਆ, ਸੰਗਤ ਹੁਣ ਇਸ ਵੇਲੇ ਬੈਠੀ ਹੈ, ਖਾਸ ਕਰਕੇ ਬੀਬੀਆਂ ਤਾਂ ਨਹੀਂ ਸੀ ਅੰਦਰ, ਬੀਬੀਆਂ ਵੀਰ ਹੀ ਬੈਠੇ ਸਨ ਸਾਰੇ, ਤਕਰੀਬਨ 50 ਕੁ ਸਨ। ਉਹਨਾਂ ਨੇ ਆਪਣੀ ਜੋ ਦੱਸਿਆ ਵੀ ਆਹ ਗੱਲਬਾਤ ਹੈਗੀ ਇਸ ਤਰ੍ਹਾਂ ਵੀ ਮੈਨੂੰ ਇਹ ਕਹਿੰਦੇ ਵੀ ਠੀਕ ਹੈ ਜੀ, ਅਸੀਂ ਹੁਣ ਤੈਨੂੰ ਡਿਊਟੀ ਤੇ ਨਹੀਂ ਰੱਖਣਾ ਤੇ ਤੇਰੀ ਜਗ੍ਹਾ ਤੇ ਅਸੀਂ ਕੋਈ ਹੋਰ ਗ੍ਰੰਥੀ ਲੈ ਆਂਦਾ। ਤੇ ਉਹ ਗ੍ਰੰਥੀ ਸਿੰਘ ਇਹ ਜਿਹੜੇ ਸੀਗੇ, ਇਹ ਬੜੇ ਸੁਲਝੇ ਹੋਏ। ਇਹਨਾਂ ਨੇ ਜੋ ਪੁਰਾਣਾ ਪਾਠ ਸਿੱਖਿਆ ਹੋਇਆ ਸੀ, ਇਹਨਾਂ ਨੇ ਸੰਥਿਆ ਲਈ ਹੋਈ ਹੈ ਹਰ ਇੱਕ ਚੀਜ਼ ਦੇ ਬਾਰੇ, ਜੋ ਇਹ ਆਪਾਂ ਜਿਹੜੀ ਪੁਰਾਣੀਆਂ ਮਹਾਰਾਜ ਦੀਆਂ ਬੀੜਾਂ ਸੀਗੀਆਂ, ਜਿਨ੍ਹਾਂ ਦੇ ਵਿੱਚ ਕੋਈ ਜਦੋਂ ਪੜ੍ਹਦੇ ਹਾਂ ਆਪਾਂ, ਉਹ ਅੱਖਰ ਤੇ ਅੱਖਰ ਕੋਈ ਵੀ ਸਪੇਸ, ਕੋਈ ਵੀ ਜੋ ਹੈਗਾ ਕਿ ਜਗ੍ਹਾ ਨਹੀਂ ਸੀਗੀ, ਉਹਨੂੰ ਸੰਗਲੀ ਬੀੜਾਂ ਕਹਿੰਦੇ ਆ। ਤੇ ਉਹ ਜਿਹੜੀ ਸੰਗਲੀ ਬੀੜ ਸੀਗੀ, ਉਹ ਵੀ ਇਹਨਾਂ ਨੇ ਸਿੱਖੀ ਹੋਈ ਸੀਗੀ ਪਹਿਲਾਂ ਸ਼ੁਰੂ ਚ ਜਦੋਂ ਬਚਪਨ ਦੇ ਵਿੱਚ ਇਹ ਗ੍ਰੰਥੀ ਸਿੰਘ ਉਹਦੇ ਉੱਪਰ ਹੀ ਪਾਠ ਕਰਦੇ ਸੀਗੇ ਤੇ ਬਹੁਤ ਤਜਰਬਾ ਸੀਗਾ ਇਹਨਾਂ ਦਾ। ਤੇ ਅਸੀਂ ਇਹਨਾਂ ਨੂੰ ਕਿਹਾ ਵੀ ਠੀਕ ਹੈ ਵੀ ਅਸੀਂ ਹੁਣ ਗ੍ਰੰਥੀ ਸਿੰਘ ਨੇ ਆਪਣੀ ਪੱਖ ਰੱਖ ਦਿੱਤਾ ਵੀ ਤੁਸੀਂ ਵੀ ਆਪਣਾ ਹੁਣ ਰੱਖੋ। ਤੇ ਉਹਨਾਂ ਦੇ ਵਿੱਚੋਂ ਇੱਕ ਗੁਰਬਖਸ਼ ਸਿੰਘ ਸੀਗਾ, ਉਹਨੇ ਜੋ ਦੱਸਿਆ, ਕਹਿੰਦਾ ਵੀ ਗ੍ਰੰਥੀ ਸਿੰਘ ਦੇ ਜੋ ਵਿਚਾਰ ਹੈਗੇ ਉਹ ਕਮੇਟੀ ਨਾਲ ਤੇ ਸੰਗਤਾਂ ਨਾਲ ਨਹੀਂ ਮਿਲਦੇ, ਅਸੀਂ ਇਸ ਕਰਕੇ ਇਹਨਾਂ ਨੂੰ ਜਵਾਬ ਦੇ ਰਹੇ ਹਾਂ। ਤੇ ਉਹਨਾਂ ਨੂੰ ਜਿਹੜਾ ਸਾਡਾ ਫਿਰ ਜਿਹੜਾ ਦੁਬਾਰਾ ਕੁਐਸਚਨ ਸੀਗਾ, ਚਲੋ ਠੀਕ ਆ, ਇੱਕ ਵਾਰ ਅਸੀਂ ਇਹ ਚੀਜ਼ ਮੰਨ ਲੈਂਦੇ ਹਾਂ ਵੀ ਗ੍ਰੰਥੀ ਸਿੰਘ ਦੇ ਕਮੇਟੀ ਨਾਲ ਵਿਚਾਰ ਨਹੀਂ ਮਿਲਦੇ, ਵੀ ਜਿਹੜੀ ਤੁਹਾਡੀ ਗੱਲ ਸੰਗਤ ਦੀ ਤੁਸੀਂ ਕੀਤੀ ਆ, ਵੀ ਉਹ ਸੰਗਤ ਕਿਹੜੀ ਹੈ ਜਿਹਦੇ ਨਾਲ ਗ੍ਰੰਥੀ ਸਿੰਘ ਦੇ ਵਿਚਾਰ ਨਹੀਂ ਮਿਲਦੇ। ਉਹਨਾਂ ਦਾ ਇਹ ਜਵਾਬ ਸੀ ਵੀ ਹੁਣ ਪਾਰਟੀਕੂਲਰ ਸੰਗਤ ਅਸੀਂ ਕਿੱਥੋਂ ਲਿਆਈਏ। ਉਹਨਾਂ ਨੂੰ ਕਿਹਾ ਗਿਆ ਵੀ ਠੀਕ ਆ, ਹੁਣ ਇੱਥੇ 50 ਵੀਰ ਬੈਠੇ, ਇਹਨਾਂ ਦੇ ਵਿੱਚੋਂ ਖੜ੍ਹੇ ਕਰ ਦਿਓ। ਜਿੰਨੇ ਵੀਰ ਇਹ ਕਹਿੰਦੇ ਵੀ ਠੀਕ ਹੈ ਜੀ, ਸਾਡੇ ਵਿਚਾਰ ਗ੍ਰੰਥੀ ਸਿੰਘ ਦੇ ਨਾਲ ਨਹੀਂ ਮਿਲਦੇ, ਉਹ ਆਹ 50 ਕੁ ਬੰਦੇ ਸਾਡੇ ਕੋਲ ਇਸ ਬੈਠੇ, ਇਹਨਾਂ ਦੇ ਵਿੱਚੋਂ ਕੁਝ ਦੱਸ ਦਿਓ ਵੀ ਹੱਥ ਖੜ੍ਹੇ ਕਰਵਾ ਲਓ, ਕਿੰਨਿਆਂ ਬੰਦਿਆਂ ਦੇ ਵਿਚਾਰ ਨਹੀਂ ਮਿਲਦੇ। ਤੇ ਹੁਣ ਉਹਨਾਂ ਦੇ ਵਿੱਚੋਂ ਕੋਈ ਇਹੋ ਜਿਹਾ ਬੰਦਾ ਹੋਵੇ ਜਿਹਦੇ ਗ੍ਰੰਥੀ ਸਿੰਘ ਦੇ ਨਾਲ ਵਿਚਾਰ ਨਹੀਂ ਮਿਲਦੇ, ਉਹ ਤਾਂ ਹੀ ਤੇ ਹੱਥ ਖੜ੍ਹੇ ਕਰਵਾ ਸਕਦੇ ਸੀਗੇ। ਤੇ ਉਸ ਤੋਂ ਬਾਅਦ ਫਿਰ ਹਫ਼ਤੇ ਕੁ ਬਾਅਦ ਅਸੀਂ ਫਿਰ ਸਾਰੀ ਸੰਗਤ ਸੱਦ ਲਈ, ਆਹ ਜਿਹੜਾ ਹੈਗਾ ਗ੍ਰੰਥੀ ਸਿੰਘ ਸਾਡੇ ਨਾਲ ਆਹ ਧੱਕਾ ਹੋ ਰਿਹਾ। ਹਰ ਗੁਰਦੁਆਰੇ ਦੀ ਇਹੀ ਕਹਾਣੀ ਆ। ਤੇ ਅਸੀਂ ਤਕਰੀਬਨ ਫਿਰ ਉਸ ਦਿਨ 100 ਕੁ ਬੰਦਾ ਇਕੱਠਾ ਹੋ ਗਿਆ ਸਾਡੇ ਗੁਰਦੁਆਰਾ ਸਿੰਘ ਸਭਾ ਫਬਰਿਆਨੋ ਦੇ ਲੰਗਰ ਹਾਲ ਦੇ ਵਿੱਚ। ਪਰ ਅਸੀਂ ਹਰ ਇੱਕ ਬੰਦੇ ਨੂੰ, ਜਿਹੜੇ ਸਾਡੇ ਆਮ ਸੰਗਤ ਗਈ ਹੋਈ ਸੀਗੀ ਜਾਂ ਜਿਹੜੀ ਕਮੇਟੀ ਵਾਲਿਆਂ ਨੇ ਸੀਗੇ ਜਾਂ ਉਹਨਾਂ ਦੇ ਸਪੋਰਟਰ ਸੀਗੇ, ਉਹਨਾਂ ਨੂੰ ਹਰ ਇੱਕ ਬੰਦੇ ਨੂੰ ਅਸੀਂ ਇਹ ਕਿਹਾ ਸੀਗਾ ਵੀ ਕਿਸੇ ਨੇ ਵੀ, ਅਸੀਂ ਇੱਕ ਦੂਜੇ ਦੇ ਨਾਲ ਮੂੰਹ ਨਾਲ ਗੱਲ ਜ਼ਰੂਰ ਕਰਨੀ ਹੈ, ਲੇਕਿਨ ਕਿਸੇ ਨੇ ਵੀ ਕੋਈ ਬਹਿਸ ਦੇ ਵਿੱਚ ਕੋਈ ਮਾੜਾ ਬੋਲ ਨਹੀਂ ਬੋਲਣਾ, ਕਿਸੇ ਨੇ ਉੱਚੀ ਨਹੀਂ ਬੋਲਣਾ, ਭਈ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਨੇੜੇ ਇਸ ਵੇਲੇ ਅਸੀਂ ਬੈਠੇ ਹੈਗੇ ਆਂ ਤੇ ਅਸੀਂ ਇਸ ਮਰਿਆਦਾ ਦੀ ਉਲੰਘਣਾ ਨਹੀਂ ਕਰਨੀ। ਚਲੋ, ਅਸੀਂ ਕਾਫੀ ਬਹਿਸ ਹੋਈ, ਪਰ ਇਹ ਨਹੀਂ ਮੰਨੇ, ਕਹਿੰਦੇ ਜੀ ਅਸੀਂ ਨਹੀਂ ਰੱਖਣਾ। ਅਖੀਰ ਦੇ ਵਿੱਚ ਜਦੋਂ ਸੰਗਤ ਦਾ ਪ੍ਰੈਸ਼ਰ ਜ਼ਿਆਦਾ ਪੈਂਦਾ ਹੋਇਆ, ਜਿਸ ਕਿ ਇਹਨਾਂ ਨੇ ਕਹਿੰਦੇ ਜੀ ਅਸੀਂ ਠੀਕ ਹੈ ਗੱਲ ਕਰਦੇ ਹਾਂ ਕਮੇਟੀ ਉੱਪਰ ਬੈਠ ਕੇ ਇੱਕ ਆਪਣੇ ਕਮਰੇ ਦੇ ਵਿੱਚ ਤੇ ਤੁਹਾਨੂੰ ਫੈਸਲਾ ਦੱਸਦੇ ਹਾਂ। ਤੇ ਅਸੀਂ ਬਾਹਰ ਵੇਟ ਕਰਦੇ ਰਹੇ। ਇਹਨਾਂ ਨੇ ਜਿਹੜਾ ਫੈਸਲਾ ਕੀਤਾ, ਕਹਿੰਦੇ ਜੀ ਠੀਕ ਹੈ, ਅਸੀਂ ਦੋਨੋਂ ਗ੍ਰੰਥੀ ਸਿੰਘ ਰੱਖ ਲੈਣੇ ਸਾਡੇ ਕੋਲ। ਹਰਦਿਆਲ ਸਿੰਘ ਨੇ ਆ ਕੇ ਸਾਨੂੰ ਦੱਸਿਆ ਕਿ ਉਹ ਕਹਿੰਦੇ ਦੋਨੋਂ ਗ੍ਰੰਥੀ ਸਿੰਘ ਅਸੀਂ ਰੱਖ ਲੈਣੇ ਸੀ। ਠੀਕ, ਚਲੋ ਠੀਕ ਹੈ, ਅਸੀਂ ਜਿਹੜਾ ਨਵਾਂ ਗ੍ਰੰਥੀ ਸਿੰਘ ਇਹਨਾਂ ਲਿਆਂਦਾ ਸਾਡਾ, ਉਹ ਵੀ ਕੋਈ ਦੁਸ਼ਮਣ ਨਹੀਂ ਆ ਤੇ ਅਸੀਂ ਉਹਦਾ ਵੀ ਭਲਾ ਚਾਹੁੰਦੇ ਆਂ। ਜਿਹੜਾ ਗ੍ਰੰਥੀ ਸਿੰਘ ਪਹਿਲਾਂ ਚੱਲਦਾ, ਅਸੀਂ ਉਹਦਾ ਵੀ ਭਲਾ ਚਾਹੁੰਦੇ ਆਂ। ਠੀਕ ਹੈ, ਸਭ ਆਪਣੇ ਆਪਣੇ ਘਰੋਂ ਚਲੇ ਗਏ। ਦੂਜੇ ਹਫ਼ਤੇ ਜਿਹੜੀ ਹੈਗੀ ਉਹ ਕਹਾਣੀ ਹੋਰ ਹੋ ਗਈ, ਕਹਿੰਦੇ ਜੀ ਅਸੀਂ ਨਹੀਂ ਰੱਖਣਾ ਇਹੋ। ਤੇ ਚਲੋ ਠੀਕ ਹੈ, ਨਹੀਂ ਰੱਖਣਾ ਤਾਂ ਫਿਰ ਅਸੀਂ ਹੁਣ ਧੱਕਾ ਮੁੱਕੀ ਤਾਂ ਬਈ ਹੋ ਨਹੀਂ ਸਕਦੇ। ਅਗਰ ਧੱਕਾ ਮੁੱਕੀ ਅਸੀਂ ਉਹਨਾਂ ਦੇ ਨਾਲ ਹੁੰਨੇ ਆਂ ਤੇ ਇੱਕ ਤੇ ਅਸੀਂ ਬਦਨਾਮ ਹੁੰਨੇ ਆਂ ਵੀ ਇਹ ਸਾਡੇ ਨਾਲ ਇੱਥੇ ਲੜਾਈਆਂ ਕਰਦੇ ਆ, ਪੁਲਿਸ ਆਉਂਦੀ ਆ। ਸਾਡੇ ਪੂਰੇ ਅਨਕੋਨੇ ਜ਼ਿਲ੍ਹੇ ਦੇ ਵਿੱਚ ਇੱਕੋ ਹੀ ਗੁਰਦੁਆਰਾ ਆ, ਪੁਲਿਸ ਨੇ ਉਹ ਬੰਦ ਕਰ ਦੇਣਾ। ਤੇ ਇਸ ਕਰਕੇ ਅਸੀਂ ਚੁੱਪ ਕਰਕੇ ਬੈਠ ਗਏ। ਚਲੋ ਠੀਕ ਹੈ, ਉਹਨਾਂ ਨੂੰ ਵੀ ਗ੍ਰੰਥੀ ਸਿੰਘ ਨੂੰ ਕਿਹਾ ਵੀ ਆਹ ਜਿਹੜੀ ਚੀਜ਼ ਅਗਰ ਇਸ ਤਰ੍ਹਾਂ ਕਰਦੇ ਆ ਵੀ ਉਹ ਗੁਰਦੁਆਰੇ ਦੀ ਸਾਡੀ ਜਿਹੜੀ ਮਰਿਆਦਾ ਆ, ਉਹਨੂੰ ਨੁਕਸਾਨ ਪਹੁੰਚਾਵਾਂਗੇ ਅਗਰ ਅਸੀਂ ਕੋਈ ਇਹੋ ਜਿਹਾ ਗੈਰ ਕਾਨੂੰਨੀ ਕੰਮ ਕਰਦੇ ਆ। ਤੇ ਉਹ ਵੀ ਚਲੋ ਉਹ ਸਮਝ ਗਏ ਵੀ ਜੋ ਕੀ ਸਿਚੁਏਸ਼ਨ ਕੀ ਹੈਗੀ ਆ। ਚਲੋ ਉਹਨਾਂ ਨੇ ਆਪਣੀ ਜਿਹੜੀ ਦੂਜੇ ਥਾਂ ਤੇ ਚਲੇ ਗਏ। ਤੇ ਫਿਰ ਹੁਣ ਜਿਹੜੀ ਸੰਗਤ ਸੀ, ਹੁਣ ਸੰਗਤ ਦਾ ਵੀ ਕੋਈ ਫਰਜ਼ ਬਣਦਾ ਸੀ ਤੇ ਸੰਗਤ ਨੇ ਅਦਾਲਤ ਦਾ ਦਰਵਾਜ਼ਾ ਖਟਖਟਾਇਆ ਵੀ ਆਹ ਸਾਡਾ ਜਿਹੜਾ ਗੁਰਸਿੱਖ ਹੈਗਾ, ਇਹਦੇ ਨਾਲ ਇਸ ਤਰ੍ਹਾਂ ਧੱਕਾ ਹੋਇਆ। ਲਿਖਤੀ ਰਿਪੋਰਟ ਦਿੱਤੀ ਗਈ। ਬੇਸ਼ੱਕ ਗ੍ਰੰਥੀ ਸਿੰਘ ਇਸ ਚੀਜ਼ ਨੂੰ ਨਹੀਂ ਮੰਨਦੇ ਸੀ, ਪਰ ਸੰਗਤ ਦਾ ਕੁਝ ਫਰਜ਼ ਬਣਦਾ ਸੀਗਾ।
ਵੀ ਅਗਰ ਕਿਸੇ ਨਾਲ ਧੱਕਾ ਹੋਇਆ ਜਾਂ ਸੰਗਤ ਦਾ ਕਿ ਹਰ ਇੱਕ ਗੁਰਸਿੱਖ ਦਾ ਇਹ ਫਰਜ਼ ਬਣਦਾ ਵੀ ਅਗਰ ਕਿਸੇ ਗ੍ਰੰਥੀ ਨਾਲ, ਕਿਸੇ ਸਿੱਖ ਦੇ ਨਾਲ ਧੱਕਾ ਹੁੰਦਾ ਤੇ ਉਹਦੇ ਲਈ ਉਹਦੇ ਹੱਕ 'ਚ ਖੜ੍ਹਨਾ, ਚਾਹੇ ਉਹ ਧੱਕਾ ਕਰਨ ਵਾਲਾ ਸਾਡਾ ਆਪਣਾ ਹੀ ਕਿਉਂ ਨਾ ਹੋਵੇ, ਇਹ ਸਾਡਾ ਫਰਜ਼ ਬਣਦਾ ਹੈ। ਤੇ ਅਸੀਂ ਅਦਾਲਤ ਦਾ ਦਰਵਾਜ਼ਾ ਖਟਖਟਾਇਆ ਤੇ ਉਹਨਾਂ ਨੇ ਸਾਨੂੰ ਸੱਦਿਆ ਵੀ ਆਪਣਾ ਪੱਖ ਪੇਸ਼ ਕਰੋ, ਵੀ ਤੁਸੀਂ ਆਹ ਜਿਹੜੀ ਐਪਲੀਕੇਸ਼ਨ ਦਿੱਤੀ ਆ। ਤੇ ਇਹਦੇ ਵਿੱਚ ਫਿਰ ਅਸੀਂ ਆਪਣੇ ਗਵਾਹ ਵੀ ਲੈ ਕੇ ਗਏ ਕੁਛ। ਉਹਨਾਂ ਨੇ, ਉਹ ਕਹਿੰਦੇ ਵੀ ਠੀਕ ਹੈ, ਵੀ ਦੋ ਚਾਰ ਗਵਾਹ ਵੀ ਤੁਸੀਂ ਲੈ ਕੇ ਆਓ। ਤੇ ਉਹਦੇ ਵਿੱਚ ਵੀ ਉਹਨਾਂ ਨੇ ਸਭ ਤੋਂ ਪਹਿਲਾਂ ਜਿਹੜਾ ਕੁਐਸਚਨ ਸੀਗਾ, ਉਹ ਇਹੀ ਕੀਤਾ ਵੀ ਇੱਕ ਧਾਰਮਿਕ ਗ੍ਰੰਥੀ ਦਾ, ਵੀ ਇਹਦਾ ਜੋ ਕੰਟਰੈਕਟ ਕਿਉਂ ਨਹੀਂ ਕੀਤਾ ਗਿਆ 2 ਸਾਲ ਦੇ ਵਿੱਚ। ਤੇ ਸਾਡਾ ਜਿਹੜਾ ਜਵਾਬ ਸੀਗਾ ਵੀ ਅਸੀਂ ਅਗਰ ਪੁੱਛਦੇ ਹਾਂ ਤੇ ਪਹਿਲੀ ਤਾਂ ਗੱਲ ਹੈ, ਕਮੇਟੀ ਕਹਿੰਦੀ ਨਹੀਂ ਜੀ, ਸਭ ਕੁਝ ਕਾਨੂੰਨੀ ਜੋ ਹੈ ਉਹ ਕਾਨੂੰਨ ਦੇ ਹਿਸਾਬ ਨਾਲ ਚੱਲ ਰਿਹਾ। ਤੇ ਦੂਜੀ ਅਗਰ ਅਸੀਂ ਗੱਲ ਕਰਦੇ ਹਾਂ ਤਾਂ ਉਹ ਕਹਿੰਦੇ ਵੀ ਸਾਡਾ ਧਰਮ ਜਿਹੜਾ ਇੱਥੇ ਰਜਿਸਟਰ ਨਹੀਂ ਹੋਇਆ, ਅਸੀਂ ਕੰਟਰੈਕਟ ਨਹੀਂ ਕਰ ਸਕਦੇ। ਵੀ ਜਦੋਂ ਸਾਨੂੰ ਇਸ ਚੀਜ਼ ਦਾ ਬਾਰੇ ਪਤਾ ਲੱਗਾ ਤੇ ਅਸੀਂ ਅਦਾਲਤ ਦੇ ਵਿੱਚ ਆ ਗਏ ਹਾਂ। ਫਿਰ ਉਹਨਾਂ ਨੇ ਸਾਨੂੰ ਸਮਝਾਇਆ ਵੀ ਕੰਟਰੈਕਟ ਕਿਉਂ ਨਹੀਂ ਕਰ ਸਕਦੇ। ਅਸੀਂ ਕਿਹਾ ਵੀ ਸਾਡਾ ਇਹੀ ਇਹਨਾਂ ਦਾ ਹੈ ਵੀ ਸਾਡਾ ਧਰਮ ਰਜਿਸਟਰ ਨਹੀਂ ਹੈ। ਵੀ ਅਗਰ ਉਹ ਕਹਿੰਦੇ ਵੀ ਜਿਹੜੇ ਤੁਹਾਡਾ ਧਰਮ ਰਜਿਸਟਰ ਨਹੀਂ ਆ, ਵੀ ਜਿਹੜਾ ਗ੍ਰੰਥੀ ਸਿੰਘ ਨੂੰ ਤੁਸੀਂ ਪੈਸੇ ਦਿੰਦੇ ਹੋ, ਠੀਕ ਹੈ ਨਾ, ਉਹ ਫਿਰ ਅਗਰ ਉਹ ਕੋਈ 10 ਸਾਲ ਕਰਦਾ, 20 ਸਾਲ ਕਰਦਾ, ਤੇ ਉਹਨਾਂ ਨੇ ਇਹ ਵੀ ਸਮਝਾਇਆ ਵੀ ਜਿਹੜੇ ਸਾਡੇ ਗ੍ਰੰਥੀ ਸਿੰਘ ਹਨ, ਉਹ ਸਾਰੀ ਉਮਰ ਇਹੀ ਡਿਊਟੀ ਕਰਦੇ ਆ। ਉਹ ਕਹਿੰਦੇ ਫਿਰ ਜੇ ਤੇ ਇਹੀ ਡਿਊਟੀ ਕਰਦੇ ਆ ਤਾਂ ਫਿਰ ਉਹਨਾਂ ਨੂੰ ਜਿਹੜੀ ਪੈਨਸ਼ਨ ਕਿੱਦਾਂ ਲੱਗੂਗੀ ਉਹਨਾਂ ਦੀ? ਜਦ ਉਹਨਾਂ ਦੇ ਕੋਈ ਟੈਕਸ ਨਹੀਂ ਤਾਰੋਗੇ ਤਾਂ ਉਹ ਪੈਨਸ਼ਨ ਦੇ ਤਾਂ ਹੱਕਦਾਰ ਹੀ ਨਹੀਂ ਹੋਣਗੇ ਫਿਰ ਉਹ। ਤੇ ਅਸੀਂ ਉਹਨਾਂ ਨੂੰ ਕਾਫੀ ਚੀਜ਼ਾਂ ਜਿਹੜੀਆਂ ਉਹਨਾਂ ਨੇ ਵੀ ਸਾਨੂੰ ਕ੍ਰਾਸ ਕੁਐਸਚਨ ਕੀਤੇ, ਅਸੀਂ ਵੀ ਉਹਨਾਂ ਨੂੰ ਉੱਤਰ ਦਿੱਤੇ ਹਰ ਇੱਕ ਚੀਜ਼ ਦੇ ਬਾਰੇ। ਤੇ ਉਹ ਕਹਿੰਦੇ ਵੀ ਠੀਕ ਹੈ, ਅਸੀਂ ਜਿਹੜੀ ਕਮੇਟੀ ਹੈਗੀ ਆ ਉਹਨੂੰ ਵੀ ਜਵਾਬ ਲਈ ਅਸੀਂ ਸੱਦਾਂਗੇ, ਵੀ ਉਹ ਅਗਰ ਬਾਅਦ ਚ ਵਿੱਚ ਤੁਹਾਡੀ ਲੋੜ ਪਈ, ਅਸੀਂ ਤੁਹਾਨੂੰ ਵੀ ਸੱਦਾਂਗੇ। ਤੇ ਉਹਨਾਂ ਨੇ ਕਮੇਟੀ ਨੂੰ ਸੱਦਿਆ ਤੇ ਕਮੇਟੀ ਨੇ ਉਹਨਾਂ ਨੂੰ ਜਵਾਬ ਦਿੱਤਾ ਕਿ ਸਾਡੇ ਜਿਹੜੇ ਹੈਗੇ ਅਸੀਂ ਸਭ ਕੁਝ ਵਲੰਟੀਅਰ ਕਰਦੇ ਆਂ, ਵੀ ਸਾਡੇ ਕਿਸੇ ਨੂੰ ਵੀ ਤਨਖਾਹ ਨਹੀਂ ਦਿੱਤੀ ਜਾਂਦੀ। ਤੇ ਇਹਨਾਂ ਨੇ ਹੋਰ ਵੀ ਜੋ ਕੁਝ ਕੁਐਸਚਨ ਕੀਤੇ, ਸਾਨੂੰ ਤਾਂ ਇੱਕ ਦੋ ਕੁਐਸਚਨਾਂ ਦਾ ਪਤਾ ਲੱਗਾ, ਬਾਕੀ ਜਿਹੜੀ ਅਦਾਲਤ ਹੈਗੀ ਆ ਉਹ ਦੂਜੇ ਨੇ ਕੀ ਆਨਸਰ ਦਿੱਤਾ ਉਹ ਸਾਨੂੰ ਨਹੀਂ ਦੱਸਦੀ। ਸਾਨੂੰ ਇੱਕ ਦੋ ਚੀਜ਼ਾਂ ਦਾ ਪਤਾ ਲੱਗਾ ਸੀਗਾ ਤੇ ਜੋ ਇਹਨਾਂ ਨੇ ਜਵਾਬ ਦਿੱਤਾ ਵੀ ਇਹ ਸਾਡੇ ਕੋਲੇ ਵਲੰਟੀਅਰ ਆ। ਤੇ ਇਹਨਾਂ ਨੂੰ ਵੀ ਉਹ ਜੋ ਸਾਨੂੰ ਕੁਐਸਚਨ ਕੀਤੇ, ਉਹ ਇਹਨਾਂ ਨੂੰ ਵੀ ਕੀਤੇ ਹੋਣੇ ਆ। ਉਹਨੇ ਫੇਰ ਸਾਨੂੰ ਸੱਦ ਲਿਆ, ਕਹਿੰਦੇ ਜੀ ਆ ਜਾਓ ਹੁਣ। ਉਹਨਾਂ ਦਾ ਜਵਾਬ ਦਾਅਵਾ ਆ ਗਿਆ। ਉਹ ਕਹਿੰਦੇ ਵੀ ਆਹ ਜਿਹੜੀ ਚੀਜ਼ ਹੈਗੀ ਹੈ, ਜਿਹੜੇ ਆਹ ਸਾਨੂੰ ਜਵਾਬ ਦਾਅਵਾ ਆਇਆ ਵੀ ਉਹ ਬੰਦਾ ਤਾਂ ਵਲੰਟੀਅਰ ਸੀਗਾ, ਵੀ ਤੁਹਾਡੇ ਬਾਕੀ ਥਾਵਾਂ ਤੇ ਕਿੱਦਾਂ, ਅਗਰ ਤੁਸੀਂ ਇੰਡੀਆ ਤੋਂ ਆਏ ਤੇ ਇੰਡੀਆ ਕਿੱਦਾਂ ਕੰਮ ਚੱਲਦਾ? ਅਸੀਂ ਉਹਨਾਂ ਨੂੰ ਇਹ ਸਮਝਾਇਆ ਵੀ ਗੁਰਦੁਆਰੇ ਦੇ ਵਿੱਚ ਜਿੱਦਾਂ ਅਗਰ ਇਟਲੀ ਜਾਂ ਯੂਰਪ ਦੇ ਵਿੱਚ ਹੈਗਾ, ਸਿਰਫ ਇੱਕੋ ਹੀ ਬੰਦਾ ਹੈਗਾ ਜਿਹਨੂੰ ਤਨਖਾਹ ਮਿਲਦੀ ਆ, ਉਹ ਹੈਗਾ ਗ੍ਰੰਥੀ ਸਿੰਘ। ਬਾਕੀ ਜਿੰਨੇ ਵੀ ਹੈਗੇ ਆ ਉਹ ਵਲੰਟੀਅਰ ਕੰਮ ਕਰਦੇ ਆ। ਅਗਰ ਉਹਨਾਂ ਨੂੰ ਦੱਸਿਆ ਵੀ ਅਗਰ ਅਸੀਂ ਇੰਡੀਆ ਦੀ ਗੱਲ ਕਰੀਏ ਜਾਂ ਪੰਜਾਬ ਦੀ ਗੱਲ ਕਰੀਏ, ਉੱਥੇ ਸਾਡੀ ਇੱਕ ਜਿੱਦਾਂ ਤੁਹਾਡੇ ਅਸੀਂ ਕਿਹਾ ਵੀ ਤੁਹਾਡੇ ਪਾਪਾ ਹੈਗਾ, ਸਾਡੇ ਵੀ ਉੱਥੇ ਇੱਕ ਜਥੇਦਾਰ ਹੈ, ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ। ਉਹ ਜਿੰਨੇ ਵੀ ਇੰਪਲਾਈ ਨੂੰ ਨੌਕਰੀ ਦਿੰਦੇ ਆ, ਉਹਨਾਂ ਨੂੰ ਉਹ ਤਨਖਾਹ ਦਿੰਦੇ ਉਹਨਾਂ ਤੋਂ ਕੰਮ ਕਰਾਉਣ ਦੀ, ਚਾਹੇ ਉਹ ਸੇਵਾਦਾਰ ਹੋਣ, ਚਾਹੇ ਉਹ ਗ੍ਰੰਥੀ ਹੋਣ ਤੇ ਚਾਹੇ ਕੋਈ ਹੋਰ ਕੰਮ ਕਰਦੇ ਹੋਣ, ਜੋ ਗੁਰਦੁਆਰਿਆਂ ਲਈ ਉਹ ਕੰਮ ਕਰਾਉਂਦੇ, ਚਾਹੇ ਧਰਮ ਪ੍ਰਚਾਰ ਵੀ ਕਰਦੇ ਹੋਣ, ਉਹਨਾਂ ਨੂੰ ਉਹ ਤਨਖਾਹ ਦਿੰਦੀ ਆ ਸ਼੍ਰੋਮਣੀ ਕਮੇਟੀ ਜਾਂ ਬਾਕੀ ਜਿਹੜੇ ਗੁਰਦੁਆਰੇ ਹੈਗੇ, ਉਹ ਹਰ ਇੱਕ ਥਾਂ ਤੇ ਤਨਖਾਹ ਦਿੱਤੀ ਜਾਂਦੀ ਆ ਔਰ ਉਹ ਕਾਨੂੰਨੀ ਤੌਰ ਤੇ ਤਨਖਾਹ ਦਿੱਤੀ ਜਾਂਦੀ ਆ। ਉਹ ਕੋਈ ਇਹੋ ਜਿਹੀ ਨਹੀਂ ਕਰਕੇ ਦਿੱਤੀ ਜਾਂਦੀ ਕਿ ਉਹ ਵਲੰਟੀਅਰ ਕੰਮ ਕਰਦੇ ਆ ਤੇ ਉਹਨਾਂ ਨੂੰ ਅਸੀਂ ਇੱਕ ਭੇਟਾ ਦੇ ਤੌਰ ਤੇ ਜਾਂ ਇੱਕ ਡੋਨੇਸ਼ਨ ਦੇ ਤੌਰ ਤੇ ਦਿੰਦੇ ਆ। ਤੇ ਉਹ ਮਾਨਯੋਗ ਅਦਾਲਤ ਨੇ ਸਾਡੀ ਜੋ ਗੱਲ ਸੁਣੀ ਤੇ ਉਹ ਕੁਝ ਦਿਨ ਪਹਿਲਾਂ ਉਹਨਾਂ ਨੇ ਇੱਕ ਫੈਸਲਾ ਦੇ ਦਿੱਤਾ, ਜੋ ਕਮੇਟੀ ਨੂੰ ਉਹਨਾਂ ਨੇ ਲਿਖਿਆ ਕਿ ਜੋ ਤੁਸੀਂ ਜੋ ਕੰਮ ਕੀਤਾ ਹੈ, ਇਹ ਗੈਰ ਕਾਨੂੰਨੀ ਹੈ। ਉਸ ਬੰਦੇ ਨੂੰ ਇਸ ਟਾਈਮ ਤੋਂ ਇਸ ਟਾਈਮ ਤੱਕ ਐਨੇ ਦਿਨ ਬਣਦੇ ਆ, ਆਹ ਜਿਹੜਾ ਸਾਡਾ ਰੇਟ ਹੈਗਾ। ਤੇ ਇੱਥੇ ਮੈਂ ਇੱਕ ਗੱਲ ਹੋਰ ਦੱਸਣੀ ਭੁੱਲ ਗਿਆ ਭਈ ਉਹਨਾਂ ਨੇ ਸਾਨੂੰ ਇਹ ਚੀਜ਼ ਕਹੀ ਆ ਭਈ ਅਗਰ ਤੁਹਾਡੇ ਵੀ ਜੋ ਇਹ ਧਾਰਮਿਕ ਆਗੂ ਆ, ਜਿਹਨੂੰ ਤੁਸੀਂ ਗ੍ਰੰਥੀ ਕਹਿੰਦੇ ਆ, ਇਹਨਾਂ ਦੇ ਬਰਾਬਰ ਜੋ ਸਾਡੇ ਪਾਦਰੀ ਆ, ਇਹਨਾਂ ਲਈ ਤਾਂ ਬਹੁਤ ਪੁਰਾਣਾ ਕਾਨੂੰਨ ਹੈ ਵੀ ਅਗਰ ਉਹ ਇੱਥੇ ਗਿਰਜਾ ਘਰ ਦੇ ਵਿੱਚ ਕੰਮ ਕਰਦੇ ਆ ਜਾਂ ਕੋਈ ਹੋਰ ਕੰਮ ਕਰਦੇ ਆ ਤਾਂ ਉਹਨਾਂ ਲਈ ਕਾਨੂੰਨ ਬਣਿਆ ਆ ਜੋ 4 ਸਾਲ ਬਾਅਦ ਜੋ ਜਿਵੇਂ ਬਾਕੀ ਜੋ ਕੰਮ ਕਾਰ ਕਰਨ ਵਾਲੇ ਹੈਗੇ, ਅਗਰ ਉਹਨਾਂ ਲਈ ਕਾਨੂੰਨ ਨਵੇਂ ਹਿਸਾਬ ਦੇ ਨਾਲ ਪੇ ਸਕੇਲ ਜਿਹਨੂੰ ਆਪਾਂ ਕਹਿੰਦੇ ਆ, ਉਹ ਆਉਂਦੇ ਆ, ਤੇ ਉਹਨਾਂ ਲਈ ਵੀ, ਬੰਦਿਆਂ ਲਈ ਵੀ ਜੋ ਧਾਰਮਿਕ ਕੰਮ ਕਰਦੇ, ਉਹਨਾਂ ਦੇ ਪੇ ਸਕੇਲ ਵੀ ਆਉਂਦੇ ਆ ਬਾਕੀਆਂ ਦੇ ਨਾਲ ਨਾਲ। ਵੀ ਅਗਰ ਜੋ ਕੰਟਰੈਕਟ ਹੈਗਾ ਉਹ ਉਸ ਧਰਮ ਦੇ ਹਿਸਾਬ ਦੇ ਨਾਲ ਕੰਟਰੈਕਟ ਕਿਉਂ ਨਹੀਂ ਹੋਇਆ ਇਸ ਚੀਜ਼ ਦਾ? ਇੱਕ ਚੀਜ਼ ਸਾਨੂੰ ਉਹਨਾਂ ਨੇ ਹੋਰ ਦੱਸੀ ਵੀ ਜਦੋਂ ਤੁਸੀਂ ਜੋ ਬਾਹਰਲੇ ਧਰਮਾਂ ਦੇ ਲੋਕ ਇਟਲੀ ਦੇ ਵਿੱਚ ਆਏ ਆ ਤੇ ਉਹਨਾਂ ਨੇ ਵੀ ਕੁਝ ਲੋਕਾਂ ਨੇ ਕਿਹਾ ਵੀ ਸਾਡੇ ਲਈ ਵੀ ਕੋਈ ਕਾਨੂੰਨ ਬਣਾਓ, ਤੇ 2017 ਦੇ ਵਿੱਚ ਇੱਕ ਕਾਨੂੰਨ ਬਣਾਇਆ ਗਿਆ ਜਿਸ ਦਾ ਨਾਮ ਰੱਖਿਆ Lavori negli enti religiosi। ਵੀ ਮਤਲਬ ਚਾਹੇ ਉਹ ਕ੍ਰਿਸਚਨ ਵਾਲੇ ਹੈਗੇ ਆ, ਚਾਹੇ ਉਹ ਮੁਸਲਿਮ ਹੈਗੇ ਆ, ਚਾਹੇ ਉਹ ਸਨਾਤਨ ਹਿੰਦੂ ਵਾਲੇ ਹੈਗੇ, ਚਾਹੇ ਸਿੱਖ ਜਾਂ ਕੋਈ ਵੀ ਦੁਨੀਆ ਦਾ ਧਰਮ ਜੋ ਇਟਲੀ ਦੇ ਵਿੱਚ ਹੈਗੇ ਆ, ਉਹਨਾਂ ਦੇ ਜੋ ਅਗਰ ਉਹ ਵਰਕਰ ਅਗਰ ਕੋਈ ਉਹਨਾਂ ਦੇ ਕੰਮ ਕਰਦੇ ਆ ਤੇ ਉਹਨਾਂ ਦੀ ਤਨਖਾਹ ਤੇ ਉਹਨਾਂ ਦੇ ਹੋਰ ਭੱਤੇ ਜਾਂ ਹੋਰ ਜੋ ਕੁਝ ਵੀ ਹੈਗਾ, ਉਹਨਾਂ ਬਾਰੇ ਵੀ ਸਾਰਿਆਂ ਲਈ ਇੱਕ ਕਾਮਨ ਕਾਨੂੰਨ ਵੀ ਬਣਾਇਆ ਗਿਆ। ਤੇ ਅਗਰ ਕੋਈ ਕਿਸੇ ਵੀ ਧਰਮ ਦਾ ਅਗਰ ਕੋਈ ਪਹਿਲਾਂ ਦਾ ਸੀਗਾ ਤਾਂ ਪਹਿਲਾਂ ਉਹ ਜਿਹੜਾ ਪਾਦਰੀਆਂ ਲਈ ਜੋ ਕਾਨੂੰਨ ਹੈ, ਉਹ ਵੀ ਉਹਨਾਂ ਦੇ ਉੱਪਰ ਉਹੀ ਲਾਗੂ ਹੁੰਦਾ ਸੀ। ਤੇ ਉਹਦੇ ਹਿਸਾਬ ਨਾਲ ਜੋ ਉਹਨਾਂ ਦੀ ਤਨਖਾਹ ਮਿਣੀ ਗਈ, ਮਿੱਥੀ ਗਈ ਹੈ ਘੰਟੇ ਦੀ ਜਾਂ ਮਹੀਨੇ ਦੀ, ਉਹ ਤਨਖਾਹ ਉਹਨਾਂ ਨੂੰ ਉਸ ਕਾਨੂੰਨ ਦੇ ਹਿਸਾਬ ਦੇ ਨਾਲ ਮਿਲਣੀ ਸੀ। ਲੇਕਿਨ ਜੋ ਸਾਡੇ ਜੋ ਗੁਰਦੁਆਰੇ ਬਣੇ ਇੱਥੇ ਇਟਲੀ ਦੇ ਵਿੱਚ, ਬਹੁਤ ਸਾਰਿਆਂ ਦੇ ਵਿੱਚ ਅੱਜ ਤੱਕ ਸਾਨੂੰ ਪਤਾ ਨਹੀਂ ਪਈ ਬਾਕੀਆਂ ਦੇ ਵਿੱਚ ਕੰਟਰੈਕਟ ਕਰਦੇ ਕਿ ਨਹੀਂ ਕਰਦੇ, ਪਰ ਸਾਡੇ ਵਾਲਿਆਂ ਦਾ ਜੋ ਇਹ ਸਾਡੇ ਕੋਲ ਕੇਸ ਆਇਆ ਸੀਗਾ, ਇਹਨੂੰ ਅਸੀਂ ਅਦਾਲਤ ਦੇ ਵਿੱਚ ਲੈ ਕੇ ਗਏ ਤੇ ਹੁਣ ਮਾਨਯੋਗ ਅਦਾਲਤ ਨੇ ਕੁਝ ਦਿਨ ਪਹਿਲਾਂ ਇੱਕ ਫੈਸਲਾ ਦੇ ਦਿੱਤਾ ਭਈ ਇਹ ਜੋ ਬੰਦਾ ਸੀਗਾ, ਇਹ ਨੇਰੋ ਦੇ ਵਿੱਚ ਰੱਖਿਆ ਗਿਆ ਸੀ, ਇਹਨੇ ਕੰਮ ਕੀਤਾ, ਇਹਨੂੰ ਐਨੇ ਪੈਸੇ ਮਿਲੇ ਆ ਤੇ ਬਾਕੀ ਜੋ ਹੈਗੇ ਐਨੇ ਤੋਂ ਐਨੇ ਤੱਕ ਇਹਦਾ ਐਨਾ ਟੈਕਸ ਬਣਦਾ, ਉਹ ਟੈਕਸ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਕਰਾਇਆ ਜਾਵੇ ਤੇ ਉਸ ਬੰਦੇ ਦੀ ਐਨੀ ਤਨਖਾਹ ਬਾਕੀ ਬਚਦੀ ਆ ਜਿੰਨਾ ਉਹਨੇ ਕੰਮ ਕੀਤਾ ਤੇ ਉਹਨੂੰ ਓਨੀ ਤਨਖਾਹ ਦਿੱਤੀ ਜਾਵੇ। ਤੇ ਇਹ ਜਿਹੜਾ ਕਾਨੂੰਨ ਸੀਗਾ, ਇਹ ਇਸ ਚੀਜ਼ ਦੇ ਲਈ ਵੀ ਸਾਡੇ ਜੋ ਗ੍ਰੰਥੀ ਸਿੰਘ ਹਨ, ਅਸੀਂ ਉਹਨਾਂ ਦੀਆਂ ਕਮੇਟੀਆਂ ਜਿਹੜੀਆਂ ਗੁਰਦੁਆਰੇ ਦੀਆਂ, ਉਹਨਾਂ ਦੀ ਰਿਸਪੈਕਟ ਨਹੀਂ ਕਰਦੀਆਂ। ਕਹਿਣ ਨੂੰ ਤਾਂ ਬੇਸ਼ੱਕ ਉਹ ਕਹਿੰਦੇ ਹੈਗੇ ਇਹਨੂੰ ਜੀ, ਗ੍ਰੰਥੀ ਸਿੰਘ ਨੂੰ ਜੀ ਅਸੀਂ, ਇਹ ਸਾਡੇ ਗੁਰੂ ਘਰ ਦਾ ਵਜ਼ੀਰ ਹੈ, ਇਹਨੂੰ ਅਸੀਂ ਬਾਬਾ ਬੁੱਢਾ ਜੀ ਦਾ ਦਰਜਾ ਦਿੰਨੇ ਆਂ, ਪਰ ਉਹ ਸਿਰਫ ਅਸੀਂ ਮੂੰਹ ਨਾਲ ਹੀ ਦਿੰਨੇ ਆਂ, ਅਸੀਂ ਪੇਪਰਾਂ 'ਚ ਨਹੀਂ ਦਿੰਦੇ, ਆਪਣੇ ਦਿਲ 'ਚ ਨਹੀਂ ਦਿੰਦੇ ਉਹ ਗੱਲ। ਜੇ ਅਗਰ ਸੰਗਤ ਦਿੰਦੀ ਵੀ ਹੈ ਤਾਂ ਕਮੇਟੀ ਨਹੀਂ ਦਿੰਦੀ। ਤੇ ਇਹ ਜੋ ਗ੍ਰੰਥੀ ਸਿੰਘਾਂ ਦੀ ਰਿਸਪੈਕਟ ਜਿਹੜੀ ਸੀਗੀ ਹੋਣੀ ਚਾਹੀਦੀ ਆ, ਉਹਦੇ ਵਾਧੇ ਲਈ ਇਹ ਕਾਨੂੰਨ ਜਿਹੜਾ ਹੈਗਾ ਉਹ ਬਹੁਤ ਵਧੀਆ ਹੈ। ਇਹ ਬਾਕੀ ਵੀ ਹੁਣ ਬਹੁਤ ਸਾਰੀਆਂ ਕਮੇਟੀਆਂ ਨੂੰ ਇਸ ਚੀਜ਼ ਦਾ ਡਰ ਪੈ ਜਾਣਾ ਭਈ ਜੋ ਕੁਝ ਗੁਰਦੁਆਰਾ ਫਬਰਿਆਨੋ ਦੇ ਵਿੱਚ ਹੋਇਆ, ਉਹ ਸਾਡੇ ਉੱਪਰ ਵੀ ਹੋ ਸਕਦਾ। ਤੇ ਸਾਡੀ ਵੀ ਸਾਰੀਆਂ ਕਮੇਟੀਆਂ ਨੂੰ ਬੇਨਤੀ ਹੈ ਕਿ ਇਹ ਕਾਨੂੰਨ ਹੈ, ਤੁਹਾਡੇ ਕੋਲ ਜਿੰਨੇ ਵੀ ਗ੍ਰੰਥੀ ਸਿੰਘ ਜਿੱਥੇ ਜਿੱਥੇ ਵੀ ਕੰਮ ਕਰਦੇ ਹਨ, ਉਹਨਾਂ ਦੀ ਭਲੇ ਲਈ, ਉਹਨਾਂ ਦੀ ਪਰਿਵਾਰ ਦੇ ਲਈ, ਉਹਨਾਂ ਦੀ ਤਨਖਾਹ ਦੇ ਲਈ ਉਹਨਾਂ ਦੇ ਕੰਟਰੈਕਟ ਕਰੋ। ਕਾਨੂੰਨ ਹੈ ਕਿ ਤੁਸੀਂ ਕੰਟਰੈਕਟ ਕਰ ਸਕਦੇ ਹੋ। ਆਪਣੇ ਨੇੜੇ ਦੇ ਕਿਸੇ ਵੀ ਕੇਜ਼ੇ ਤੋਂ ਪੁੱਛ ਲਓ, ਕਿਸੇ ਵੀ ਵਕੀਲ ਤੋਂ ਪੁੱਛ ਲਓ, ਜਾਂ ਜਿਹੜੇ sindacati ਵਾਲੇ ਇਹਨਾਂ ਤੋਂ ਪੁੱਛ ਲਓ ਵੀ ਅਸੀਂ ਕੰਟਰੈਕਟ ਕਿੱਦਾਂ ਕਰੀਏ। ਕਿਸੇ ਨੂੰ ਨਾ ਕਾਨੂੰਨ ਪਤਾ ਹੋਇਆ, ਸਾਤੋਂ ਪੁੱਛ ਲਿਓ, ਕਾਨੂੰਨ ਅਸੀਂ ਦੱਸ ਦਿਆਂਗੇ ਕਿ ਕਿਹੜੇ ਕਾਨੂੰਨ ਦੇ ਹਿਸਾਬ ਦੇ ਨਾਲ ਉਹਦਾ ਕੀ ਨੰਬਰ ਹੈ, ਉਹ ਕਿਹੜਾ decreto ਆ ਜਿਹਦੇ ਹਿਸਾਬ ਨਾਲ ਤੁਸੀਂ ਇਹਨਾਂ ਦਾ ਕੰਟਰੈਕਟ ਕਰ ਸਕਦੇ ਆ। ਤੇ ਹੁਣ ਵੀ ਬਹੁਤ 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 ਜਗ੍ਹਾ ਤੇ ਇਹ ਕਮੇਟੀਆਂ ਦੇ ਵਿੱਚ ਬਹੁਤ ਖਲਬਲੀ ਮਚਣੀ ਆ ਵੀ ਅਸੀਂ ਜੋ ਸਾਡਾ ਰੁਤਬਾ ਸੀਗਾ, ਇਹਨਾਂ ਨੂੰ ਅਸੀਂ ਜੋ ਗ੍ਰੰਥੀ ਸਿੰਘ ਆ, ਉਹਨਾਂ ਨੂੰ ਤਾਂ ਅਸੀਂ ਆਪਣੇ ਵਰਕਰ ਸਮਝਦੇ ਸੀਗੇ, ਲੇਕਿਨ ਅਗਰ ਇਹਨਾਂ ਨੂੰ ਅਸੀਂ ਕੰਟਰੈਕਟ ਕਰਦੇ ਹਾਂ, ਸਾਲ ਦਾ ਕਰਦੇ ਹਾਂ, 2 ਸਾਲ ਦਾ ਕਰਦੇ ਹਾਂ ਜਾਂ ਪੱਕਾ ਕਰਦੇ ਹਾਂ, ਤੇ ਇਹ ਤਾਂ ਫਿਰ ਆਪਣੀ ਮਰਜ਼ੀ ਨਾਲ ਕੰਮ ਕਰਨਗੇ। ਤੇ ਉਸ ਚੀਜ਼ ਦੇ ਲਈ ਵੀ ਉਹ ਮਰਜ਼ੀ ਨਾਲ ਵੀ ਕੰਮ ਨਹੀਂ ਕਰ ਸਕਦੇ। ਕੋਈ ਵੀ ਹੈ ਜੋ ਕਾਨੂੰਨ ਹੈ ਜਾਂ ਕੋਈ ਵੀ ਧਰਮ ਹੈ, ਉਹਦਾ ਇੱਕ ਦਾਇਰਾ ਹੈ, ਉਹਦਾ ਜਿਹੜਾ ਪਾਦਰੀ ਹੈ, ਉਹਦਾ ਗ੍ਰੰਥੀ ਹੈ, ਉਸ ਕਾਨੂੰਨ ਦੇ ਦਾਇਰੇ ਤੋਂ ਬਾਹਰ ਨਹੀਂ ਜਾ ਸਕਦਾ। ਜਿਹੜੀਆਂ ਧਾਰਮਿਕ ਪਰੰਪਰਾਵਾਂ ਹਨ, ਉਹ ਉਹਨਾਂ ਨੂੰ ਨਹੀਂ ਤੋੜ ਸਕਦਾ। ਅਸੀਂ ਇੱਥੇ ਦੀ ਸੰਗਤ ਨੇ ਸਾਡੀ ਨੇ ਬਹੁਤ ਸਾਡਾ ਸਾਥ ਦਿੱਤਾ ਤੇ ਗ੍ਰੰਥੀ ਸਿੰਘ ਦੀ ਜਿਹੜੀ ਇਮੇਜ ਹੈ, ਉਹ ਡਾਊਨ ਕੀਤੀ ਹੋਈ ਸੀ ਹਰੇਕ ਥਾਂ ਤੇ, ਉਹਨੂੰ ਅਸੀਂ ਉੱਪਰ ਲੈ ਕੇ ਆਂਦਾ, ਜੋ ਉਹਨੂੰ ਰੁਤਬਾ ਮਿਲਣਾ ਚਾਹੀਦਾ, ਉਸ ਰੁਤਬੇ ਤੇ ਗ੍ਰੰਥੀ ਸਿੰਘ ਨੂੰ ਲਿਆ ਕੇ ਇਟਲੀ ਦੇ ਵਿੱਚ ਉਹਦੀ ਕੁਰਸੀ ਦੇ ਉੱਪਰ ਖੜ੍ਹਾ ਕੀਤਾ ਹੈ। ਤੇ ਹੁਣ ਕਮੇਟੀਆਂ ਨੂੰ ਤਾਂ ਬਹੁਤਿਆਂ ਨੂੰ ਇਹ ਗੱਲ ਚੰਗੀ ਨਹੀਂ ਲੱਗਣੀ, ਜਿਹੜੀਆਂ ਗ੍ਰੰਥੀ ਸਿੰਘਾਂ ਦੇ ਹੱਕ ਦੇ ਵਿੱਚ ਹੈ, ਉਹ ਤਾਂ ਜ਼ਰੂਰ ਇਹ ਫੈਸਲਾ ਮੰਨਣਗੀਆਂ। ਜੋ ਨਹੀਂ ਚਾਹੁੰਦੇ ਕਿ ਗ੍ਰੰਥੀ ਸਿੰਘਾਂ ਨੂੰ ਉਹਨਾਂ ਦਾ ਬਣਦਾ ਰੁਤਬਾ ਮਿਲੇ, ਉਹਨਾਂ ਦੀ ਬਣਦੀ ਜੋ ਉਹ ਤਨਖਾਹ ਮਿਲੇ ਕਾਨੂੰਨ ਦੇ ਹਿਸਾਬ ਦੇ ਨਾਲ, ਤੇ ਉਹ ਆਪਣੇ ਆਪ ਨੂੰ ਛਟਪਟਾਉਣਗੇ ਜ਼ਰੂਰ। ਤੇ ਇਸ ਚੀਜ਼ ਦਾ ਸਾਨੂੰ ਕੋਈ ਪਰਵਾਹ ਨਹੀਂ ਆ। ਅਸੀਂ ਸਿੱਖ ਹਾਂ, ਸਿੱਖੀ ਦੇ ਉੱਪਰ ਕੋਈ ਵੀ ਗੱਲਬਾਤ ਆਉਂਦੀ ਹੈ, ਕੋਈ ਕਾਨੂੰਨ ਦੀ ਉਲੰਘਣਾ ਹੁੰਦੀ ਹੈ, ਕਿਸੇ ਗ੍ਰੰਥੀ ਸਿੰਘ ਦੀ ਬੇਇੱਜ਼ਤੀ ਕੀਤੀ ਜਾਂਦੀ ਹੈ, ਉਹਦੇ ਲਈ ਸਾਡਾ ਫਰਜ਼ ਬਣਦਾ, ਅਸੀਂ ਤਾਂ ਹਮੇਸ਼ਾ ਖੜ੍ਹੇ ਰਹਾਂਗੇ, ਪਹਿਲਾਂ ਵੀ ਖੜ੍ਹਦੇ ਰਹੇ ਹਾਂ। ਤੋ ਇਸ ਲਈ ਇਹ ਕੁਝ ਮੇਰੀਆਂ ਬੇਨਤੀਆਂ ਸਨ। ਇਸ ਜੋ ਚੀਜ਼, ਇਸ ਵੀਡੀਓ ਨੂੰ ਹਰ ਇੱਕ ਬੰਦੇ ਤੱਕ ਪਹੁੰਚਾ ਦਿਓ, ਤਾਂ ਕਿ ਜੋ ਗ੍ਰੰਥੀ ਸਿੰਘ ਹਨ, ਸਾਰੀ ਸੰਗਤ ਹੈ, ਉਹਨਾਂ ਚੀਜ਼ਾਂ ਨੂੰ, ਉਹਨਾਂ ਨੂੰ ਇਹ ਪਤਾ ਲੱਗ ਸਕੇ ਕਿ ਅਸੀਂ ਗ੍ਰੰਥੀ ਸਿੰਘ ਦਾ ਜੋ ਸਤਿਕਾਰ ਹੈ, ਉਹ ਦਿਲੋਂ ਤਾਂ ਕਰਦੇ ਹੀ ਹੈ, ਜੇ ਸੰਗਤ ਕਰਦੀ ਹੈ, ਤੇ ਉਹਨੂੰ ਕਾਨੂੰਨੀ ਹੱਕ ਵੀ ਮਿਲਣੇ ਚਾਹੀਦੇ ਹਨ। ਤੋ ਇੰਨੀਆਂ ਕਹਿੰਦਾ ਹੋਇਆ, ਸਿਹਰਾ ਪੰਜਾਬੀ ਚੈਨਲ ਵੱਲੋਂ ਤੁਹਾਡਾ ਆਪਣਾ Satinder Singh Parhar। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।